ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਇੱਕ ਵੀਡੀਓ ਕੱਲ੍ਹ ਪਾਈ ਸੀ ਗੁਰਬਾਣੀ ਦੀ ਬੇਅਦਬੀ ਦੀ, ਕਾਰਡਾਂ ਤੇ ਗੁਰਬਾਣੀ ਛਪਾ ਦਿੰਦੇ ਆਪਾਂ। ਅੱਜ ਆਪਾਂ ਰਾਮਾ ਮੰਡੀ ਖੜ੍ਹੇ ਸੀਗੇ, ਆਪਣੇ ਵੀਰ ਕੋਲ ਆਏ ਸੀ, ਸੈਲਡ ਮਾਸਟਰ ਵਾਲੇ ਕੋਲ। ਤੇ ਬਾਹਰ ਨਾ ਆਹ ਰੋਡ ਦੇ ਉੱਪਰ ਉਹ ਚੱਕੀ ਆ ਬਾਈ ਸੈਲਡ ਮਾਸਟਰ ਵਾਲਾ ਨਾਲ ਹੀ ਸੁਰਿੰਦਰ। ਗੁਰੂ ਤੇਗ ਬਹਾਦਰ ਮਹਾਰਾਜ ਜੀ, ਧਰਮ ਦੀ ਚਾਦਰ, ਉਹਨਾਂ ਦਾ ਅੱਜ ਆਗਮਨ ਪੁਰਬ ਆ ਜੀ। ਤੇ ਆਹ ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਆਗਮਨ ਪੁਰਬ ਨੂੰ ਸਮਰਪਿਤ ਨਾ ਇਸ਼ਤਿਹਾਰ ਦਿੱਤਾ ਹੋਇਆ ਆ। ਤੇ ਇਹ ਅਖ਼ਬਾਰ ਚੱਕੀ ਆ ਰੋਡ ਦੇ ਉੱਤੋਂ ਅਸੀਂ। ਤੇ ਬੇਨਤੀ ਆ ਅਖ਼ਬਾਰਾਂ ਵਾਲਿਆਂ ਨੂੰ ਕਿ ਸਰਕਾਰਾਂ ਨੂੰ, ਜਿਹੜੀ ਮਰਜ਼ੀ ਸਰਕਾਰ ਹੋਵੇ, ਉਹ ਬੇਨਤੀ ਤੁਹਾਡੇ, ਕਿਸੇ ਦੀ ਫੋਟੋ ਨਾ ਦਿਆ ਕਰੋ ਭਰਾਵਾ, ਕਿਸੇ ਦਾ ਨਾਂ ਨਾ ਦਿਆ ਕਰੋ। ਬਾਅਦ ਚ ਅਖ਼ਬਾਰਾਂ ਰੁਲਦੀਆਂ ਨੇ ਰੋਡਾਂ ਤੇ, ਢੇਰਾਂ ਤੇ, ਗੰਦਗੀ ਦੇ ਵਿੱਚ। ਇਹ ਤੇ ਕਿਤੇ ਨਾ ਕਿਤੇ ਗੁਰਬਾਣੀ ਵੀ ਲਿਖੀ ਹੋਣੀ ਆ। ਜਦੋਂ ਆਪਾਂ ਕਿਸੇ ਵੀ ਡੈਥ ਦੀ ਦਿੰਦੇ ਖਬਰ ਕਿ ਕਿਸੇ ਦਾ ਅੰਤਿਮ ਸੰਸਕਾਰ ਆ, ਭੋਗ ਆ, ਉਹਦੇ ਉੱਪਰ ਆਪਾਂ ਗੁਰਬਾਣੀ ਲਿਖ ਦਿੰਦੇ ਆ। ਆਪਾਂ ਸਿੱਖ ਹੀ ਬੇਅਦਬੀ ਕਰੀ ਜਾਂਦੇ ਗੁਰਬਾਣੀ ਦੀ। ਉਹ ਤੁਹਾਡੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਆ, ਸਿਰ ਨਿਵਾ ਕੇ, ਇਹ ਕੰਮ ਬੰਦ ਕਰ ਦਿਓ। ਅਖ਼ਬਾਰਾਂ ਵਿੱਚ, ਕਾਰਡਾਂ ਤੇ ਕਿਤੇ ਵੀ ਗੁਰਬਾਣੀ ਲਿਖਦੇ ਆ, ਬੇਨਤੀ ਆ ਨਾ ਲਿਖੋ, ਨਾ ਏਦਾਂ ਫੋਟੋਆਂ ਦੇ ਦੇ ਕੇ ਆਹ ਗੁਰਬਾਣੀ ਲੈ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਫੋਟੋ ਲਾਈ ਹੋਈ ਆ, ਪੈਰਾਂ 'ਚ ਰੁਲਣ ਡਈ ਆ। ਉਹ ਸ਼ਰਮ ਕਰ ਲਓ ਕੁਛ। ਇਹ ਚੀਜ਼ਾਂ ਦਿਖਾ ਕੇ ਕੀ ਦਿਖਾਉਣਾ ਚਾਹੁੰਦੇ ਤੁਸੀਂ ਦੱਸੋ? ਇਹਨਾਂ ਕੀ ਜ਼ਿਆਦਾ ਹੋ ਜਾਊਗਾ? ਤੇ ਬੇਨਤੀ ਆ, ਕੰਮ ਅਖ਼ਬਾਰਾਂ ਵਾਲਿਆਂ ਨੂੰ ਬੇਨਤੀ ਆ, ਉਹ ਭਾਈ ਨਾ ਕਰਿਆ ਕਰੋ, ਨਾ ਬਾਣੀ ਲਿਖਿਆ ਕਰੋ।